ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ ਔਰ ਆਪਣੇ ਐਗਜ਼ਾਮ ਦੇ ਲਈ ਬਹੁਤ ਅੱਛੀ ਤਰ੍ਹਾਂ ਪ੍ਰਿਪੇਅਰ ਵੀ ਕਰ ਰਹੇ ਹੋਵੋਗੇ। ਸੋ ਅੱਜ ਅਸੀਂ ਪੰਜਾਬੀ ਵਿਆਕਰਣ ਦੀ ਦੂਸਰੀ ਕਲਾਸ ਦੇ ਵੱਲ ਅੱਗੇ ਵਧਾਂਗੇ, ਜਿਹਦੇ ਵਿੱਚ ਅਸੀਂ ਧੁਨੀ ਬੋਧ ਬਾਰੇ ਪੜ੍ਹਾਂਗੇ। ਧੁਨੀ ਬੋਧ ਜਿਹੜਾ ਹੈ, ਉਹਨੂੰ ਅਗਰ ਅਸੀਂ ਡਿਫਾਈਨ ਕਰੀਏ ਤਾਂ ਧੁਨੀਆਂ ਕੀ ਹੁੰਦੀਆਂ ਨੇ ਕਿ ਬੋਲਣ ਦੇ ਵੇਲੇ ਜਿਹੜਾ ਮਨੁੱਖ ਆ, ਉਹਦੇ ਮੂੰਹ ਦੇ ਵਿੱਚੋਂ ਜਿਹੜੀਆਂ ਸਾਰਥਕ ਆਵਾਜ਼ਾਂ, ਸਾਰਥਕ ਦਾ ਮਤਲਬ ਹੈ ਜਿਨ੍ਹਾਂ ਦਾ ਕੋਈ ਮਤਲਬ ਹੋਵੇ, ਜਿਹੜੀਆਂ ਸਾਰਥਕ ਆਵਾਜ਼ਾਂ ਨਿਕਲਦੀਆਂ ਨੇ ਉਹਨਾਂ ਨੂੰ ਧੁਨੀਆਂ ਕਿਹਾ ਜਾਂਦਾ। ਸੋ ਸਾਡੇ ਮਨੁੱਖੀ ਵਾਰਤਾਲਾਪ ਔਰ ਮੌਖਿਕੀ ਦੇ ਬੇਸਿਸ, ਮੌਖਿਕੀ ਦੇ ਲੈਵਲ ਦੇ ਉੱਤੇ ਧੁਨੀ ਦਾ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਠੀਕ ਹੈ ਜੀ। ਔਰ ਸਾਡੀ ਭਾਸ਼ਾ ਦੀ ਸਭ ਤੋਂ ਜ਼ਿਆਦਾ ਫੰਡਾਮੈਂਟਲ ਯੂਨਿਟ ਇਹੀ ਹੈ, ਬੁਨਿਆਦ ਹੀ ਇਹ ਹੈ ਔਰ ਸਭ ਤੋਂ ਛੋਟੀ ਇਕਾਈ ਇਹ ਹੈ। ਕਿਉਂਕਿ ਦੇਖੋ, ਜਿਹੜੀ ਭਾਸ਼ਾਈ ਧੁਨੀ ਧੁਨੀ ਹੈ, ਉਹਦਾ ਮੇਨ ਕੰਮ ਕੀ ਚੀਜ਼ ਹੈ ਕਿ ਇੱਕ ਦੂਜੇ ਦੇ ਨਾਲ ਮਿਲ ਕੇ ਉਹ ਬਾਅਦ 'ਚ ਸ਼ਬਦ ਬਣਾਉਂਦੀਆਂ ਨੇ, ਹੈ ਨਾ? ਜਿੱਦਾਂ ਹੀ ਇਹ ਸ਼ਬਦ ਜਿਹੜੇ ਨੇ ਬਾਅਦ ਦੇ ਵਿੱਚ ਧੀਰੇ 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 ਪੂਰੇ ਸੈਂਟੈਂਸਸ ਬਣਾਉਂਦੇ ਨੇ। ਸੋ ਸਭ ਤੋਂ ਛੋਟੀ ਯੂਨਿਟ ਸਾਡੀ ਕਿਹੜੀ ਹੋਈ? ਧੁਨੀ। ਹੁਣ ਜਿਹੜੀ ਇਹ ਪੰਜਾਬੀ ਭਾਸ਼ਾ ਦੀਆਂ ਜਿਹੜੀਆਂ ਧੁਨੀਆਂ ਨੇ, ਉਹਨਾਂ ਨੂੰ ਅਸੀਂ ਦੋ ਵਰਗਾਂ ਦੇ ਵਿੱਚ ਵੰਡਦੇ ਹਾਂ। ਇੱਕ ਹੁੰਦੀਆਂ ਨੇ ਸਾਤੋਂ ਸਵਰ ਧੁਨੀਆਂ, ਦੂਸਰੀਆਂ ਹੁੰਦੀਆਂ ਨੇ ਵਿਅੰਜਨ ਧੁਨੀਆਂ। ਸਵਰ ਧੁਨੀਆਂ ਨੂੰ ਜੇ ਆਪਾਂ ਐਕਸਪਲੇਨ ਕਰੀਏ ਤਾਂ ਸਵਰ ਧੁਨੀਆਂ ਉਹ ਧੁਨੀਆਂ ਹੁੰਦੀਆਂ ਹੈ ਜਿਨ੍ਹਾਂ ਨੂੰ ਜਦੋਂ ਅਸੀਂ ਬੋਲਦੇ ਹਾਂ ਤਾਂ ਸਾਡੇ ਫੇਫੜਿਆਂ ਦੇ ਵਿੱਚੋਂ ਨਿਕਲਦੀ ਹੋਈ ਜਿਹੜੀ ਸਾਹ ਦੀ ਹਵਾ ਆ, ਉਹ ਬਿਨਾਂ ਕਿਸੇ ਰੋਕ ਦੇ ਬਾਹਰ ਨਿਕਲ ਜਾਂਦੀ ਹੈ। ਮਤਲਬ ਉਹਦੇ ਵਿੱਚ ਸਾਡੇ ਦੰਦ, ਸਾਡਾ ਤਾਲੂ, ਸਾਡੀ ਜੀਭ ਜਾਂ ਸਾਡਾ ਜਬਾੜਾ ਕਿਸੇ ਵੀ ਤਰ੍ਹਾਂ ਦੀ ਰੋਕ ਟੋਕ ਪੈਦਾ ਨਹੀਂ ਕਰਦਾ ਔਰ ਇਸੇ ਕਰਕੇ ਉਹਨਾਂ ਨੂੰ ਬੋਲਣ ਦੇ ਲਈ ਸਾਡਾ ਬਹੁਤ ਹੀ ਘੱਟ ਸਮਾਂ ਲੱਗਦਾ ਹੈ। ਠੀਕ ਹੈ ਜੀ। ਹੁਣ ਅਗਰ ਮੈਂ ਇਸ ਚੀਜ਼ ਨੂੰ ਐਕਸਪਲੇਨ ਕਰਾਂ ਤਾਂ ਸਾਡੇ ਕੋਲ ਤਿੰਨ ਸਵਰ ਵਾਹਕ ਅੱਖਰ ਹੁੰਦੇ ਨੇ, ਜਿਹਦੇ ਵਿੱਚ ਊੜਾ, ਐੜਾ, ਈੜੀ। ਇਹਨਾਂ ਨੂੰ ਤੁਸੀਂ ਨਾਲ ਨਾਲ ਬੋਲ ਕੇ ਦੇਖਣਾ, ਤੁਹਾਨੂੰ ਖੁਦ ਹੀ ਤੁਹਾਨੂੰ ਇਹ ਰੱਟਾ ਮਾਰਨ ਦੀ ਜ਼ਰੂਰਤ ਹੀ ਨਹੀਂ ਹੋਏਗੀ। ਜਦੋਂ ਤੁਸੀਂ ਇਹਨਾਂ ਵਰਡਸ ਨੂੰ ਬੋਲੋਗੇ ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜਾਏਗਾ। ਠੀਕ ਹੈ ਜੀ। ਸੋ ਸਾਡੇ ਕੋਲ ਤਿੰਨ ਅੱਖਰ ਨੇ, ਊੜਾ, ਐੜਾ, ਈੜੀ, ਔਰ ਇਹਦੀਆਂ ਦਸ ਧੁਨੀਆਂ ਹੁੰਦੀਆਂ ਨੇ, ਜਿਹਦੇ ਵਿੱਚ ਅਸੀਂ ਅਲੱਗ-ਅਲੱਗ ਇਹਦੇ ਵਿੱਚ ਮਾਤਰਾਵਾਂ ਡਾਲ ਦਿੰ ਮਾਤਰਾਵਾਂ ਲਗਾ ਦਿੰਦੇ ਹਾਂ। ਠੀਕ ਹੈ ਜੀ। ਹੁਣ ਅਸੀਂ ਇਹ ਜਿਹੜੀਆਂ ਸਵਰ ਧੁਨੀਆਂ ਆ, ਇਹ ਬੇਸ਼ੱਕ ਬਿਨਾਂ ਕਿਸੇ ਰੁਕਾਵਟ ਦੇ ਸਾਡੇ ਵੱਲੋਂ ਬੋਲੀਆਂ ਜਾਂਦੀਆਂ ਆ, ਪਰ ਜਿਹੜੀ ਸਾਡੀ ਜੀਭ ਹੈ ਨਾ, ਉਹ ਫਿਰ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਮੇਨ ਰੋਲ ਨਿਭਾਉਂਦੀ ਹੈ ਔਰ ਕਿਤੇ ਨਾ ਕਿਤੇ ਸਾਡੇ ਜਿਹੜੇ ਲਿਪਸ ਹੈ, ਉਹਨਾਂ ਦੀ ਵੀ ਇਹਦੇ ਵਿੱਚ ਥੋੜ੍ਹੀ ਬਹੁਤ ਭੂਮਿਕਾ ਹੁੰਦੀ ਹੈ। ਹੁਣ ਸਵਰ ਧੁਨੀਆਂ ਨੂੰ ਅਸੀਂ ਦੋ ਵਰਗਾਂ 'ਚ ਵੰਡਦੇ ਹਾਂ। ਉਹ ਕਿਸ ਬੇਸਿਸ 'ਤੇ ਵੰਡਦੇ ਹਾਂ? ਉਹ ਇਹ ਹੈ ਕਿ ਕਿਹੜੀ ਧੁਨੀ ਦੇ ਉੱਤੇ ਸਾਡਾ ਘੱਟ ਸਾਹ ਲੱਗਦਾ ਔਰ ਕਿਹੜੀਆਂ ਧੁਨੀਆਂ ਦੇ ਉੱਤੇ ਸਾਡਾ ਵੱਧ ਸਾਹ ਲੱਗਦਾ। ਘੱਟ ਸਾਹ ਲੱਗਣ ਵਾਲੀਆਂ ਜਿਹੜੀਆਂ ਧੁਨੀਆਂ ਨੇ, ਉਹਨਾਂ ਨੂੰ ਅਸੀਂ ਲਘੂ ਸਵਰ ਧੁਨੀ ਜਾਂ ਹਸਵ ਸਵਰ ਧੁਨੀ ਬੋਲਦੇ ਹਾਂ, ਅਤੇ ਜਿਹੜੇ ਇਹਨਾਂ ਨੂੰ ਵੱਧ ਟਾਈਮ ਲੱਗਦਾ ਉਹਨਾਂ ਨੂੰ ਦੀਰਘ ਸਵਰ ਧੁਨੀ ਬੋਲਦੇ ਹਾਂ। ਇਹ ਔਰ ਇਹ ਜਿਹੜੀਆਂ ਦੀਰਘ ਸਵਰ ਧੁਨੀਆਂ ਹੁੰਦੀਆਂ ਨੇ, ਇਹਨਾਂ ਨੂੰ ਅਪਰੋਕਸੀਮੇਟਲੀ ਡਬਲ ਟਾਈਮ ਲੱਗਦਾ ਲਘੂ ਸਵਰ ਧੁਨੀਆਂ ਤੋਂ। ਠੀਕ ਹੈ ਜੀ। ਇਹ ਹੈ ਸਾਡਾ ਧੁਨੀ, ਸਵਰ ਧੁਨੀ ਔਰ ਸਵਰ ਧੁਨੀ ਦੇ ਟਾਈਪਸ। ਸੋ ਹੁਣ ਅਸੀਂ ਨੈਕਸਟ ਦੀ ਗੱਲ ਕਰਾਂਗੇ। ਨੈਕਸਟ ਹੈ ਸਾਡੇ ਕੋਲ ਵਿਅੰਜਨ ਧੁਨੀਆਂ। ਵਿਅੰਜਨ ਧੁਨੀਆਂ ਜਿਹੜੀਆਂ ਨੇ, ਉਹਨਾਂ ਨੂੰ ਅਗਰ ਮੈਂ ਐਕਸਪਲੇਨ ਕਰਾਂ ਤਾਂ ਇਹ ਉਹ ਧੁਨੀਆਂ ਹੁੰਦੀਆਂ ਨੇ, ਜਦੋਂ ਅਸੀਂ ਉਹਨਾਂ ਨੂੰ ਉਚਾਰਦੇ ਹਾਂ ਤਾਂ ਸਾਡੇ ਜਿਹੜੇ ਉਚਾਰਨ ਵਾਲੇ ਅੰਗ ਨੇ, ਉਹ ਉਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਰੁਕਾਵਟ ਪੈਦਾ ਕਰਦੇ ਨੇ। ਜਿੱਦਾਂ ਭਾਵੇਂ ਉਚਾਰਨ ਅੰਗ ਦੀ ਜੇਕਰ ਗੱਲ ਕਰੀਏ ਤਾਂ ਸਾਡਾ ਜਬਾੜਾ, ਬੁੱਲ, ਜੀਭ, ਹੈ ਨਾ, ਅਤੇ ਉਹ ਸਾਡੀਆਂ ਵਿਅੰਜਨ ਧੁਨੀਆਂ ਕਹਿਲਾਉਂਦੀਆਂ ਨੇ। ਉਚਾਰਨ ਅੰਗ ਦੇ ਵਿੱਚ ਦੇ ਬੇਸਿਸ ਦੇ ਉੱਤੇ ਉਚਾਰਨ ਅੰਗ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਹੁੰਦਾ ਚੁਸਤ ਉਚਾਰਨ ਅੰਗ, ਦੂਸਰਾ ਹੁੰਦਾ ਸੁਸਤ ਉਚਾਰਨ ਅੰਗ। ਚੁਸਤ ਉਤ ਉਚਾਰਨ ਅੰਗ ਦੇ ਵਿੱਚ ਸਾਡੀ ਜੀਭ ਅਤੇ ਹੇਠਲਾ ਬੁੱਲ ਆ ਜਾਂਦਾ, ਅਤੇ ਸੁਸਤ ਉਚਾਰਨ ਅੰਗ ਦੇ ਵਿੱਚ ਉੱਪਰਲਾ ਜਬਾੜਾ ਅਤੇ ਬੁੱਲ ਨੂੰ ਕੰਸੀਡਰ ਕੀਤਾ ਜਾਂਦਾ ਹੈ। ਠੀਕ ਹੈ ਜੀ। ਨੈਕਸਟ ਹੈ, ਕੁਛ ਇੱਕ ਵਰਡਸ ਨੇ ਜਿਹੜੇ ਸਾਡੇ ਉਚਾਰਨ ਅੰਗ ਦੀ ਹੈਲਪ ਦੇ ਨਾਲ ਬੋਲੇ ਜਾਂਦੇ ਨੇ। ਜਿਵੇਂ ਦੇਖੋ, ਅਗਰ ਜੀਭ ਸਾਡੇ ਕੋਮਲ ਤਾਲੂ ਨੂੰ ਟੱਚ ਕਰੇ ਤਾਂ ਕਿਹੜਾ ਕਿਹੜਾ ਅੱਖਰ ਬੋਲਿਆ ਜਾਂਦਾ? ਕੱਕਾ, ਖੱਖਾ, ਗੱਗਾ। ਇਹਨੂੰ ਬੋਲ ਕੇ ਦੇਖਿਓ, ਬਹੁਤ ਹੀ ਈਜ਼ੀਲੀ ਤੁਹਾਨੂੰ ਪਤਾ ਚੱਲ ਜਾਏਗਾ ਕਿ ਜਦੋਂ ਸਾਡੀ ਜੀਭ ਕੋਮਲ ਤਾਲੂ ਦੇ ਨਾਲ ਲੱਗ ਕੇ ਕੋਈ ਅੱਖਰ ਬੋਲਦੀ ਹੈ ਤਾਂ ਕੱਕਾ, ਖੱਖਾ, ਗੱਗਾ। ਔਰ ਅਗਰ ਅਸੀਂ ਕਠੋਰ ਤਾਲੂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਚੱਚਾ, ਛੱਛਾ ਅਤੇ ਜੱਜਾ। ਹੁਣ ਦੇਖੋ, ਨੈਕਸਟ ਹੈ, ਜਦੋਂ ਸਾਡੀ ਜੀਭ ਜਿਹੜੀ ਆ ਉਹ ਉਲਟੀ ਹੋ ਕੇ ਸਿੱਧੀ ਹੁੰਦੀ ਹੈ, ਟੈਂਕਾ, ਠੱਠਾ, ਡੱਡਾ। ਔਰ ਅਗਰ ਸਾਡੀ ਜੀਭ ਦੰਦਾਂ ਦੇ ਅੰਦਰਲੇ ਪਾਸੇ ਕਿਹਨਾਂ ਕਿਹੜੇ ਵਰਡਸ ਨਾਲ ਟੱਚ ਕਰਦੀ ਹੈ ਤਾਂ that is ਤੱਤਾ, ਥੱਥਾ ਅਤੇ ਦੱਦਾ। ਔਰ ਬੁੱਲਾਂ ਦੀ ਖਾਸ ਭੂਮਿਕਾ ਕਿਹਦੇ ਵਿੱਚ ਆਉਂਦੀ ਆ? ਪੱਪਾ, ਫੱਫਾ, ਬੱਬਾ। ਇਹ ਸਾਡੇ ਬੁੱਲਾਂ ਤੋਂ ਹੀ ਬੋਲੇ ਜਾਂਦੇ ਨੇ। ਨੈਕਸਟ ਹੈ ਸਾਡੇ ਕੋਲ ਨਾਸਿਕੀ ਵਿਅੰਜਨ। ਨਾਸਿਕੀ ਵਿਅੰਜਨ ਉਹ ਵਾਲੇ ਵਿਅੰਜਨ ਹੁੰਦੇ ਨੇ ਜਿਨ੍ਹਾਂ ਨੂੰ ਬੋਲਣ ਵੇਲੇ ਜਿਹੜੀ ਆਵਾਜ਼ ਹੈ ਉਹ ਸਾਡੇ ਨੱਕ ਚੋਂ ਆਉਂਦੀ ਹੈ। ਜਿਵੇਂ ਇਹਦੇ 'ਚ ਆ ਗਿਆ ਸਾਡੇ ਤੋਂ ਅੰਗਾ, ਅਈਆਂ, ਨਾਣਾ, ਨੰਨਾ ਅਤੇ ਮੰਮਾ। ਠੀਕ ਹੈ ਜੀ। ਉਸ ਤੋਂ ਨੈਕਸਟ ਹੈ ਧੁਨੀਆਂ ਜਿਨ੍ਹਾਂ ਤੋਂ ਕੋਈ ਅੱਖਰ ਸ਼ੁਰੂ ਨਹੀਂ ਹੁੰਦਾ। ਇਹ ਉਹ ਉਹ ਧੁਨੀਆਂ ਨੇ ਜਿਨ੍ਹਾਂ ਤੋਂ ਕੋਈ ਅੱਖਰ ਨਹੀਂ ਬਣੇਗਾ। ਜਿਵੇਂ ਸਾਡੇ ਕੋਲ ਅਗੇਨ ਕੀ ਚੀਜ਼ ਆਏਗੀ? ਅੰਗਾ, ਅਈਆਂ, ਨਾਣਾ, ਰਾੜਾ ਅਤੇ ਲੱਲੇ ਪੈਰ ਬਿੰਦੀ, ਜਿਹਨੂੰ ਆਪਾਂ ਲ ਬੋਲਦੇ ਹਾਂ। ਸੋ ਇਹ ਸਾਡੇ ਕੁਛ ਇੱਕ ਬਹੁਤ ਹੀ ਸ਼ਾਰਟ ਨੋਟਸ ਬੋਲੋ ਜਾਂ ਡਾਇਰੈਕਟ ਸਾਨੂੰ ਬੁੱਕ ਦੇ ਵਿੱਚ ਬੋਲੇ ਦਿੱਤੇ ਹੋਏ ਨੇ ਔਰ ਇਹਨਾਂ ਤੋਂ ਡਾਇਰੈਕਟ ਕੁਐਸਚਨਸ ਆਉਂਦੇ ਨੇ। ਨੈਕਸਟ ਹੈ ਅਰਧ ਸਵਰ ਧੁਨੀਆਂ। ਅਰਧ ਸਵਰ ਮਤਲਬ ਜਿਹੜੀਆਂ ਅੱਧੀਆਂ ਸਵਰ ਹੋਣ, ਉਹਦੀ ਮਤਲਬ ਵਰਡ ਤੋਂ ਹੀ ਪਤਾ ਚੱਲਦਾ ਪਿਆ। ਸੋ ਕਹਿੰਦਾ ਵਿਅੰਜਨ ਧੁਨੀਆਂ ਜੋ ਸਵਰ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੇ ਆ, ਮਤਲਬ ਹੈ ਤਾਂ ਉਹ ਵਿਅੰਜਨ ਲੇਕਿਨ ਉਹ ਸਵਰ ਦੇ ਵਿੱਚ ਤਬਦੀਲ ਹੋ ਸਕ ਮਤਲਬ ਹੋਣ ਦੀ ਸਮਰੱਥਾ ਰੱਖਦੇ ਨੇ। ਜਿਵੇਂ ਸਾਡੇ ਕੋਲ ਕੀ ਹੈ, ਯਈਆ ਤੇ ਵਾਵਾ। ਗਿਆਨੀ ਦੇ ਵਿੱਚ ਤੁਸੀਂ ਯਈਏ ਦੇ ਨਾਲ ਵੀ ਉਹਨੂੰ ਬਣਾ ਸਕਦੇ ਆ ਤੇ ਉਹਨੂੰ ਸਿਹਾਰੀ ਲਗਾ ਕੇ ਐੜੇ ਦੀ ਮਾਤਰਾ, ਐੜੇ ਨੂੰ ਕੰਨਾ ਵੀ ਪਾ ਸਕਦੇ ਆ। ਇੱਦਾਂ ਹੀ ਸੁਆਮੀ ਹੈ, ਸੁਆਮੀ ਨੂੰ ਤੁਸੀਂ ਸੁਆਮੀ ਵੀ ਲਿਖ ਸਕਦੇ ਹੋ। ਠੀਕ ਹੈ ਜੀ। ਸੋ ਸਾਡੇ ਕੋਲ ਅਰਧ ਸਵਰ ਧੁਨੀਆਂ ਦੇ ਵਿੱਚ ਕਿਹੜੇ ਦੋ ਅੱਖਰ, ਕਿਹੜੀਆਂ ਦੋ ਧੁਨੀਆਂ ਆਉਂਦੀਆਂ ਨੇ? ਯਈਆ ਤੇ ਵਾਵਾ। ਠੀਕ ਹੈ ਜੀ। ਸੋ ਅਸੀਂ ਨੈਕਸਟ ਨੂੰ ਨੈਕਸਟ ਮੂਵ ਕਰਦੇ ਹਾਂ ਸਾਡੇ ਪੀ ਵਾਈ ਕਿਊਜ਼ ਤੇ। ਓਕੇ, ਪੰਜਾਬੀ ਵਿੱਚ ਐੜਾ, ਈ ਤੇ ਊ ਕੀ ਹਨ? ਇਹ ਹਨ ਸਾਡੇ ਲਘੂ ਸਵਰ। ਠੀਕ ਹੈ ਜੀ, ਅਸੀਂ ਪਹਿਲਾਂ ਹੀ ਪੜ੍ਹ ਚੁੱਕੇ ਹਾਂ ਇਹਨੂੰ। ਨੈਕਸਟ ਹੈ ਪੰਜਾਬੀ ਵਿੱਚ ਨਾਣਾ, ਨੰਨਾ ਤੇ ਮੰਮਾ ਧੁਨੀਆਂ ਹਨ। ਇਹ ਇਹ ਜਿਹੜੀ ਇਹ ਵਾਲੀਆਂ ਧੁਨੀਆਂ ਅਸੀਂ ਨੱਕ ਦੇ ਰਾਹੀਂ ਬੋਲਦੇ ਹਾਂ ਤੇ ਇਹ ਸਾਡੀਆਂ ਨਾਸਿਕ ਧੁਨੀਆਂ ਹਨ। ਠੀਕ ਹੈ ਜੀ। ਪੰਜਾਬੀ ਭਾਸ਼ਾ ਦੇ ਅਰਧ ਸਵਰ ਹਨ ਯਈਆ ਤੇ ਵਾਵਾ, ਜਿੱਦਾਂ ਆਪਾਂ ਗਿਆਨੀ ਤੇ ਸੁਆਮੀ ਦੋ ਵਰਡ ਆਪਾਂ ਦੇਖੇ ਨੇ। ਠੀਕ ਹੈ ਜੀ। ਸਾਡੇ ਕੋਲ ਕਿੰਨੇ ਵਿਅੰਜਨ ਨੇ? ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ। ਮੇਨਲੀ ਟੋਟਲ ਕਿੰਨੇ ਹੋ ਜਾਂਦੇ ਨੇ? ਬੱਤੀ। ਪੰਜਾਬੀ ਭਾਸ਼ਾ ਵਿੱਚ ਧੁਨੀਆਂ ਨੂੰ ਕਿੰਨੇ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ? ਸਾਡੇ ਕੋਲ ਪੰਜਾਬੀ ਭਾਸ਼ਾ ਵਿੱਚ ਧੁਨੀਆਂ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ, ਸਵਰ ਧੁਨੀਆਂ ਅਤੇ ਵਿਅੰਜਨ ਧੁਨੀਆਂ। ਭਾਸ਼ਾ ਦੀ ਪ੍ਰਮੁੱਖ ਇਕਾਈ ਕੀ ਹੈ? ਧੁਨੀ। ਬੇਸਿਕ ਇਕਾਈ ਜਿਹੜੀ ਉਹ ਸਾਡੇ ਕੋਲ ਧੁਨੀ ਹੈ, ਸਭ ਤੋਂ ਛੋਟੀ ਇਕਾਈ ਸਾਡੇ ਕੋਲ ਧੁਨੀ ਹੈ। ਅਖੰਡੀ ਧੁਨੀ ਨਹੀਂ ਹੈ। ਅਖੰਡੀ ਧੁਨੀ ਮਤਲਬ ਜਿਹੜੇ ਖੰਡ ਨਾ ਹੁੰਦੇ ਹੋਣ, ਮਤਲਬ ਜਿਹਨੂੰ ਤੋੜਿਆ ਨਾ ਜਾ ਸਕੇ, ਮਤਲਬ ਉਹਨੂੰ ਜਿੱਦਾਂ ਬੋਲਿਆ ਗਿਆ ਉਹ ਉੱਦਾਂ ਹੀ ਪ੍ਰੋਨਾਂਸ ਹੋਈ। ਸਾਡੇ ਫੇਫੜਿਆਂ ਤੋਂ ਆਉਣ ਵਾਲੀ ਸਿੱਧੀ ਹਵਾ ਜਿਹੜੀ ਉਹ ਐਜ਼ it as ਬਿਨਾਂ ਕਿਸੇ ਰੋਕ ਦੇ ਸਾਡੇ ਮੂੰਹ ਤੋਂ ਬਾਹਰ ਆ ਜਾਂਦੀ ਹੈ, that is ਸਵਰ। ਠੀਕ ਹੈ ਜੀ, ਸਵਰ ਧੁਨੀਆਂ। ਨੈਕਸਟ ਹੈ ਤਾਲਵੀਆਂ ਧੁਨੀਆਂ ਦਾ ਕ੍ਰਮ। ਤਾਲਵੀਆਂ ਧੁਨੀਆਂ ਮਤਲਬ ਜਿਹੜੀਆਂ ਸਾਡੇ ਤਾਲੂ ਨਾਲ, ਜੀਭ ਜਦੋਂ ਤਾਲੂ ਨਾਲ ਸਾਡੀ ਟੱਚ ਹੋਵੇ ਤਾਂ ਉਹ ਧੁਨੀਆਂ ਕਿਹੜੀਆਂ ਨੇ? ਚੱਚਾ, ਛੱਛਾ, ਜੱਜਾ ਤੇ ਝੱਜਾ। ਠੀਕ ਹੈ ਜੀ। ਨੈਕਸਟ ਹੈ ਹੋਠੀ ਅੱਖਰ। ਹੋਠੀ ਅੱਖਰ ਜਿਹੜੇ ਹੋਠ ਬੁੱਲ੍ਹਾਂ ਨੂੰ ਬੋਲਿਆ ਜਾਂਦਾ, ਮਤਲਬ ਜਿਹੜੀ ਸਾਡੇ ਬੁੱਲ੍ਹਾਂ ਤੋਂ ਆਵਾਜ਼ ਆਉਂਦੀ ਹੋਵੇ। ਮੇਨਲੀ ਕੌਣ ਹੈ? ਪੱਪਾ, ਫੱਫਾ ਤੇ ਬੱਬਾ। ਕੰਠੀ ਧੁਨੀਆਂ ਜਿਹੜੀਆਂ ਗਲੇ ਤੋਂ, ਕੰਠ, ਸਾਡੇ ਕੋਲ ਕੱਕਾ ਤੇ ਖੱਖਾ। ਠੀਕ ਹੈ ਜੀ।
ਨੈਕਸਟ ਹੈ, ਪੰਜਾਬੀ ਭਾਸ਼ਾ ਵਿੱਚ ਕਿੰਨੇ ਵਿਅੰਜਨ ਹਨ? ਬੱਤੀ, ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ। ਸੁਰ ਯੰਤਰੀ ਧੁਨੀ ਸਾਡੇ ਕੋਲ ਕਿਹੜੀ ਹੈ? ਹਾਹਾ। ਇਹ ਤੁਸੀਂ ਕੁਐਸਚਨ ਦਾ ਮੈਨੂੰ ਕਮੈਂਟਸ ਦੇ ਵਿੱਚ ਆਨਸਰ ਕਰਨਾ ਕਿ ਸੁਰ ਯੰਤਰੀ ਧੁਨੀ ਕਿਹਨੂੰ ਕਹਿੰਦੇ ਆ। ਠੀਕ ਹੈ ਜੀ, ਇਹ ਤੁਹਾਡਾ ਹੋਮਵਰਕ ਹੋਏਗਾ ਤੇ ਤੁਸੀਂ ਪੜ੍ਹੋ ਤੇ ਫਿਰ ਮੈਨੂੰ ਕਮੈਂਟਸ ਦੇ ਵਿੱਚ, ਕਮੈਂਟ ਸੈਕਸ਼ਨ ਦੇ ਵਿੱਚ ਆਨਸਰ ਵੀ ਕਰੋ। ਨੈਕਸਟ ਹੈ, ਕਿਹੜੀਆਂ ਧੁਨੀਆਂ ਦੇ ਉਚਾਰਨ ਨਾਲ ਫੇਫੜਿਆਂ ਵਿੱਚੋਂ ਸਾਹ ਦੀ ਹਵਾ ਬੇਰੋਕ ਗਤੀ ਨਾਲ ਨਿਕਲਦੀ ਹੈ? ਉਹ ਸਾਡੇ ਕੋਲ ਕੌਣ ਨੇ? ਸਵਰ ਧੁਨੀਆਂ। ਦੰਤੀ ਵਿਅੰਜਨ। ਦੰਤੀ ਵਿਅੰਜਨ ਮਤਲਬ ਜਿਨ੍ਹਾਂ ਨੂੰ ਬੋਲਦੇ ਹੋਏ ਸਾਡੀ ਜਿਹੜੀ ਜੀਭ ਹੈ ਉਹ ਸਾਡੇ ਦੰਦਾਂ ਨਾਲ ਲੱਗੇ, ਤੱਤਾ, ਥੱਥਾ ਤੇ ਦੱਦਾ। ਠੀਕ ਹੈ ਜੀ, ਇਹ ਆਪਾਂ ਆਲਰੇਡੀ ਇਹਨਾਂ ਚੀਜ਼ਾਂ ਨੂੰ ਵੀ ਕਰ ਚੁੱਕੇ ਹਾਂ। ਅਗਰ ਇੱਕ ਦੋ ਕੁਐਸਚਨਸ ਜਿਹੜੇ ਇਹਦੇ ਵਿੱਚ ਰਹਿੰਦੇ ਨੇ, ਉਹ ਸਾਡੇ ਕੋਲ ਇਹੀ ਨੇ ਕਿ ਨਾਸਕੀ ਅੱਖਰ ਕਿਹੜੇ ਨੇ। ਇੱਕ ਕੁਐਸਚਨ ਇਹ ਪੁੱਛਿਆ ਗਿਆ, ਉਹ ਸਾਡੇ ਕੋਲ ਕਿਹੜਾ ਹੈ? ਅੰਗਾ, ਨਾਣਾ, ਮੰਮਾ ਤੇ ਯਈਆਂ। ਠੀਕ ਹੈ ਜੀ, ਤੇ ਲਘੂ ਸਵਰ ਧੁਨੀਆਂ ਕਿਹੜੀਆਂ ਨੇ? ਐੜਾ, ਈੜੀ ਨੂੰ ਸਿਹਾਰੀ ਤੇ ਊੜੇ ਨੂੰ ਔਂਕੜ। ਠੀਕ ਹੈ ਜੀ, I think ਕਿ ਤੁਹਾਨੂੰ ਇਹ ਵਾਲਾ ਲੈਕਚਰ ਸਮਝ ਆ ਗਿਆ ਹੋਵੇਗਾ ਔਰ ਤੁਸੀਂ ਅੱਛੀ ਤਰ੍ਹਾਂ ਇਹਨੂੰ ਪੜ੍ਹੋਗੇ ਵੀ। ਔਰ ਇਹਦਾ ਜਿਹੜਾ ਸੋਰਸ ਹੈ ਉਹ ਤੁਹਾਡੇ ਕੋਲ ਟੈਂਥ ਦੀ ਜਿਹੜੀ ਪੰਜਾਬੀ ਦੀ ਗ੍ਰਾਮਰ ਦੀ ਬੁੱਕ ਹੈ, ਉਹਨੂੰ ਤੁਸੀਂ ਡਾਇਰੈਕਟਲੀ ਵੀ ਰੀਡ ਕਰ ਸਕਦੇ ਹੋ ਔਰ ਅਦਰਵਾਈਜ਼ ਮੈਂ ਇਹਨੂੰ ਬਹੁਤ ਹੀ ਸ਼ਾਰਟ ਉਹਦੇ ਵਿੱਚ ਵੀ ਕਰ ਦਿਆ ਕਰਾਂਗੀ ਔਰ ਤੁਹਾਡੇ ਲਈ ਪੀ ਵਾਈ ਕਿਊਜ਼ ਵੀ ਇੱਦਾਂ ਹੀ ਐਡ ਹੁੰਦੇ ਰਹਿਣਗੇ। I hope ਕਿ ਤੁਸੀਂ ਅੱਛੀ ਤਰ੍ਹਾਂ ਪੜ੍ਹੋਗੇ ਔਰ ਤੁਹਾਨੂੰ ਇਹ ਲੈਕਚਰ ਸਮਝ ਆ ਗਿਆ ਹੋਵੇਗਾ। Thank you so much. ਪੜ੍ਹਦੇ ਰਹੋ, ਅੱਗੇ ਵਧਦੇ ਰਹੋ। ਜੈ ਹਿੰਦ।